ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਹੜੇ ਨਵੇਂ ਜੁੜੇ ਆ, ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ ਜੀ ਮੇਰੇ ਇਸ ਚੈਨਲ ਨੂੰ। ਬਹੁਤ ਟਾਈਮ ਤੋਂ ਕਹਿੰਦੀ ਆ ਰਹੀ ਹਾਂ, ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ, ਤੁਸੀਂ ਨਹੀਂ ਮੇਰੀ ਗੱਲ ਸੁਣਦੇ। ਸੋ ਐਨੀਵੇ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਅੱਜ ਕਿ ਮੈਨੂੰ ਬਹੁਤ ਸਾਰੇ ਮੇਰੇ ਰਿਸ਼ਤੇਦਾਰ ਲਾ ਲਓ, ਮੇਰੇ ਭੈਣ ਭਰਾ ਲਾ ਲਓ, ਹਨਾ, ਫਰੈਂਡ ਸਰਕਲ ਲਾ ਲਓ, ਮੈਨੂੰ ਸਾਰੇ ਕਹਿੰਦੇ ਰਹਿੰਦੇ ਆ ਕਿ ਤੂੰ ਡੇਲੀ ਬਲੌਗਸ ਨਹੀਂ ਬਣਾਉਂਦੀ। ਵੀਡੀਓਜ਼ ਤਾਂ ਤੁਹਾਨੂੰ ਪਤਾ ਮੈਂ ਬਹੁਤ ਸਾਰੀਆਂ ਬਣਾਉਂਦੀ ਆ, ਚਾਹੇ ਸੋਸ਼ਲ ਟੌਪਿਕ ਹੋਣ, ਚਾਹੇ ਉੱਦਾਂ ਕੋਈ ਵੀ ਨੌਲੇਜ ਵਾਲੇ ਟੌਪਿਕਸ ਹੋਣ, ਆਪਾਂ ਹਮੇਸ਼ਾ ਵੀਡੀਓ ਬਣਾਈਦੀ ਆ। ਅੱਜ ਕੱਲ੍ਹ ਤਾਂ ਤੂਫਾਨ ਸਿੰਘ ਦੇ ਨਾਲ ਆਪਾਂ ਕਾਫੀ ਜ਼ਿਆਦਾ ਬਲੌਗਸ ਬਣਾਈਦੇ ਆ, ਬਟ ਆਪਾਂ ਡੇਲੀ ਬਲੌਗਸ ਨਹੀਂ ਕਦੇ ਵੀ ਬਣਾਈਦੇ ਹੁੰਦੇ। ਉਹ ਅਲਾਰਮ ਵੱਜ ਗਿਆ ਉਧਰ, ਇੱਕ ਮਿੰਟ ਮੈਂ ਅਲਾਰਮ ਸੁਣਾ ਵਾ, ਫਿਰ ਤੁਹਾਡੇ ਨਾਲ ਗੱਲ ਕਰਦੀ ਆ।
ਆਹ ਦੇਖ ਲਓ ਇੱਧਰ ਇੱਧਰ। ਹਾਂ,
ਤੂਫਾਨ ਸਿੰਘ ਉੱਠ ਗਿਆ ਸੀਗਾ, ਹੁਣ ਮੈਂ ਉਹਨੂੰ ਥਾਪੜ ਕੇ ਜੇ ਨਾ ਦੁਬਾਰਾ ਪਾ ਕੇ ਆ ਗਈ। ਹੁਣ ਮੈਨੂੰ ਹੌਲੀ ਬੋਲਣਾ ਪੈਣਾ ਕਿਉਂਕਿ ਵੈਸੇ ਰੂਮ ਉੱਪਰ ਆ, ਪਰ ਫਿਰ ਵੀ ਇੱਥੇ ਲੱਕੜ ਦੇ ਘਰ ਹੋਣ ਕਰਕੇ ਆਵਾਜ਼ ਉੱਤੇ ਚਲੀ ਜਾਂਦੀ ਆ। ਐਨੀਵੇ, ਆਪਾਂ ਆਉਂਦੇ ਆ ਫਿਰ ਟੌਪਿਕ ਤੇ। ਤੁਸੀਂ ਦੱਸੋ ਕਿ ਮੈਨੂੰ ਡੇਲੀ ਬਲੌਗਸ ਬਣਾਉਣੇ ਚਾਹੀਦੇ ਆ? ਜੇ ਬਣਾਉਣੇ ਚਾਹੀਦੇ ਆ ਤਾਂ ਕਿਹੜੇ ਟੌਪਿਕਸ ਤੇ ਬਣਾਉਣੇ ਚਾਹੀਦੇ ਆ? ਮੈਨੂੰ ਸਾਰੇ ਕਹਿ ਦਿੰਦੇ ਆ ਕਿ ਤੂੰ ਇੰਗਲੈਂਡ ਦੇ ਵਿੱਚ ਰਹਿਣੀ ਆ, ਤੂੰ ਜਿੰਨੀਆਂ ਵੀਡੀਓਜ਼ ਬਣਾਉਣੀ ਆ ਸਾਰੀਆਂ ਰੂਮ ਦੇ ਵਿੱਚ ਬਹਿ ਕੇ, ਘਰੇ ਬਹਿ ਕੇ ਮੋਸਟਲੀ ਬਣਾਉਣੀ ਆ, ਜਾਂ ਤੂੰ ਫਿਰ ਰਸਤੇ 'ਚ ਜਾਂਦੀ ਜਾਂਦੀ ਫੋਨ ਫੜ ਕੇ ਵੀਡੀਓਜ਼ ਬਣਾ ਲੈਂਦੀ ਆ, ਕਿ ਸਾਨੂੰ ਕੋਈ ਲੋਕੇਸ਼ਨਸ ਦਿਖਾਇਆ ਕਰ ਇੱਥੇ ਦੀਆਂ, ਹਨਾ, ਵਿਊ ਦਿਖਾਇਆ ਕਰ ਇੱਥੇ ਦਾ। ਸੋ ਫਾਈਨਲੀ ਹੁਣ ਮੈਂ ਮਨ ਬਣਾਇਆ ਕਿ ਫਾਈਨਲੀ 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 ਮੈਂ ਤੁਹਾਨੂੰ ਵਿਊ ਦਿਖਾਇਆ ਕਰੂੰਗੀ ਬਾਹਰ ਦਾ, ਇੰਗਲੈਂਡ ਦਾ। ਥੋੜ੍ਹੀਆਂ ਥੋੜ੍ਹੀਆਂ ਜਗ੍ਹਾ ਤੇ ਜਾਇਆ ਕਰੂੰਗੀ, ਘੁੰਮਿਆ ਕਰੂੰਗੀ, ਤੁਹਾਨੂੰ ਦਿਖਾਇਆ ਕਰੂੰਗੀ। ਬਟ ਤੂਫਾਨ ਸਿੰਘ ਛੋਟਾ ਹੋਣ ਕਰਕੇ ਨਾ ਮੈਨੂੰ ਹੁੰਦਾ ਮੈਂ ਉਹਨੂੰ ਬਾਹਰ ਲੈ ਕੇ ਜਾਵਾਂ ਤਾਂ ਉਹਨੂੰ ਬਾਹਰ ਉਹਨੂੰ ਵੀ ਦਿਖਾਵਾਂ, ਤਾਂ ਕਿ ਬਾਹਰ ਉਹ ਗਰੀਨਰੀ ਦੇਖੇ, ਬਾਕੀ ਲੋਕਾਂ ਨੂੰ ਦੇਖੇ, ਬਾਕੀ ਨਵੀਆਂ ਨਵੀਆਂ ਚੀਜ਼ਾਂ ਦੇਖੇ, ਹਨਾ, ਤਾਂ ਕਿ ਜਿਹੜਾ ਉਹਦਾ ਬ੍ਰੇਨ ਆ ਉਹ ਵੀ ਡਿਵੈਲਪ ਹੋਵੇ। ਤਾਂ ਫਿਰ ਮੈਂ ਥੋੜ੍ਹਾ ਹਾਲੇ ਘੱਟ ਜਾਂਦੀ ਹਾਂ, ਥੋੜ੍ਹਾ ਜਿਹਾ ਵੱਡਾ ਹੋ ਜੂ, ਫਿਰ ਅਸੀਂ ਦੋਨੇ ਹੀ ਮਾਂ ਪੁੱਤ ਘੁੰਮਿਆ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਇਆ ਕਰਾਂਗੇ ਵਧੀਆ ਸੋਹਣੀਆਂ ਸੋਹਣੀਆਂ ਲੋਕੇਸ਼ਨਸ। ਬਾਕੀ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਮੈਂ ਬਲੌਗ ਬਣਾਵਾਂ ਤਾਂ ਕਿਹੜੇ ਟੌਪਿਕਸ ਤੇ ਬਣਾਵਾਂ, ਕਿਹੜੇ ਟੌਪਿਕ ਤੁਹਾਨੂੰ ਵਧੀਆ ਲੱਗਦੇ ਆ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਬਣੇ ਰਹੋ। ਅੱਜ ਹੈਗਾ ਛੁੱਟੀ ਦਾ ਦਿਨ ਤੇ ਅੱਜ ਆਪਾਂ ਕੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਟਾਈਮ ਮੇਰੇ ਕੋਲ ਹੁਣ ਅਰਲੀ ਹੀ ਹੋਏ ਆ, ਹਾਲੇ ਮੈਂ ਸੁੱਤੀ ਉੱਠੀ ਹਾਂ, ਥੋੜਾ ਟਾਈਮ ਹੋਇਆ, ਘੰਟਾ ਕੁ ਹੋਇਆ ਮੈਨੂੰ। ਤੇ ਉਦੋਂ ਬਾਅਦ ਮੈਂ ਬਣਾਉਣ ਲੱਗੀ ਵੀਡੀਓ ਆ ਕਿ ਹਾਲੇ ਤੱਕ ਮੈਂ ਚਾਹ ਨਹੀਂ ਪੀਤੀ। ਫਿਲਹਾਲ ਮੈਨੂੰ ਚਾਹ ਪੀਣ ਦਿਓ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਨੈਕਸਟ ਗੱਲਾਂ ਬਾਤਾਂ। ਸਵੇਰ ਦੇ ਮੈਂ ਪਾਏ ਆ ਬੇਬੀ ਦੇ ਬਲੈਂਕਟ ਸੀਗੇ ਜਿਹੜੇ ਮਸ਼ੀਨ ਦੇ ਵਿੱਚ, ਤੇ ਬਾਰ-ਬਾਰ ਜਦ ਮੈਂ ਕੱਢਦੀ ਹਾਂ ਦੇਖਿਓ ਫੇਰ ਗਿੱਲੇ ਨਿਕਲੇ ਆਉਂਦੀ ਆ, ਫੇਰ ਇਹਦੇ ਵਿੱਚ ਪਾਣੀ ਚੂੰਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਬੇਬੀ ਦੇ ਸੀਗੇ, ਬੇਬੀ ਦੇ ਬੈੱਡ ਤੇ ਜਿਹੜੇ ਹੁੰਦੇ ਆ, ਹੁਣ ਮੈਂ ਬਾਰ-ਬਾਰ ਤਿੰਨ ਵਾਰ ਮਸ਼ੀਨ ਲਾਤੀ ਮੈਂ। ਆਹ ਤਾਂ ਜਮਾ ਹੀ ਗਿੱਲਾ, ਓ ਮਾਈ ਗॉड, ਆਹ ਤਾਂ ਜਮਾ ਹੀ ਗਿੱਲਾ। ਕੀ ਕਰਾਂ ਤੁਸੀਂ ਦੱਸੋ ਹੁਣ। ਮੈਂ ਤਾਂ ਇੱਥੇ ਹੀ ਪਾਤੇ ਵਿੰਡੋ ਦੇ ਵਿੱਚ, ਆ ਵਿੰਡੋ ਖੋਲਤੀ ਬਾਹਰ, ਵਿੰਡੋ ਦੇ ਉੱਤੇ ਹੀ ਪਾਤੇ ਤੇ ਦੁਬਾਰਾ ਮਸ਼ੀਨ ਲਾਤੀ ਇੱਧਰੋਂ ਮੈਂ, ਤੇ ਜਿਹੜੇ ਇਹਦੇ ਵਿੱਚ ਪਏ ਆ ਉਹ ਦੁਬਾਰਾ ਫਿਰ ਹੋ ਜਾਣੇ ਆ, ਸੁੱਕ ਜਾਣੇ ਆ।
ਆਜੋ ਤੁਹਾਨੂੰ ਵੀ ਸਿਖਾਵਾਂ ਟੇਸਟੀ ਵਾਲੀ ਚਾਹ। ਸਭ ਤੋਂ ਪਹਿਲਾਂ ਤਾਂ ਪਾਣੀ ਰੱਖਣਾ ਤੁਸੀਂ ਨੇ ਗੈਸ ਦੇ ਉੱਤੇ, ਗੈਸ ਚਲਾ ਦੇਣਾ ਉਸ ਤੋਂ ਬਾਅਦ, ਅਤੇ ਉਸ ਦੇ ਵਿੱਚ ਅਦਰਕ ਪਾਓ। ਜਿਹੜਾ ਜਿਹੜਾ ਘਰ ਦੇ ਵਿੱਚ ਚਾਹ 'ਚ ਪਾਉਣ ਵਾਲਾ ਸਮਾਨ ਆ, ਸਾਰਾ ਤੁਹਾਡੇ ਘਰੇ ਪਾ ਦਿਓ। ਇੱਧਰ ਹੈਗਾ ਲੌਂਗ, ਇਲਾਇਚੀ, ਅਤੇ ਇਹ ਵੀ ਆਪਾਂ ਨੇ ਪਾਤੀ ਆ। ਅਤੇ ਉਸ ਤੋਂ ਬਾਅਦ ਆਪਣੇ ਕੋਲ ਜਵੈਣ ਹੋ ਗਈ, ਸੌਂਫ ਹੋ ਗਈ, ਉਹ ਵੀ ਆਪਾਂ ਵਿੱਚ ਪਾ ਦਈਦੀ ਆ। ਪਾਣੀ ਦੇ ਵਿੱਚ ਹੀ ਆਪਾਂ ਬੋਇਲ ਕਰਨਾ ਪਹਿਲਾਂ। ਉਸ ਤੋਂ ਬਾਅਦ ਆਪਣੇ ਕੋਲੇ ਖੰਡ ਸੀਗੀ, ਖੰਡ ਵੀ ਪਾਤੀ। ਅਤੇ ਉਸ ਤੋਂ ਬਾਅਦ ਮੇਰੇ ਕੋਲ ਸ਼ੱਕਰ ਪਈ ਆ, ਮੈਂ ਸ਼ੱਕਰ ਵੀ ਪਾਤੀ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਬੋਇਲ ਕਰੂੰਗੀ। ਫਿਰ ਉਸ ਤੋਂ ਬਾਅਦ ਮੇਰੇ ਕੋਲ ਹੈਗੀ ਆ ਚਾਹ। ਲਓ ਜੀ, ਚਾਹ ਆਪਾਂ ਪਾਤੀਆਂ ਦੋ ਪੈਕੇਟ। ਅਤੇ ਫਿਰ ਆਪਣਾ ਦੁੱਧ ਰੈਡੀ ਰੱਖਣਾ ਆ, ਬਟ ਚਾਹ ਨੂੰ ਚੰਗੀ ਤਰ੍ਹਾਂ ਬੋਇਲ ਕਰਨਾ। ਉਬਲੀ ਜਾਊਗੀ ਚਾਹ, ਉਬਲੀ ਜਾਊਗੀ, ਉਬਲੀ ਜਾਊਗੀ, ਅਤੇ ਫਿਰ ਜਦੋਂ ਚਾਹ ਦੀਆਂ ਚੀਕਾਂ ਨਿਕਲਣਗੀਆਂ, ਫਿਰ ਇਹ 'ਚ ਪਾਉਣਾ ਦੁੱਧ, ਠੀਕ ਆ। ਅਤੇ ਫਿਰ ਇਹਨੂੰ ਬੋਇਲ ਕਰਨਾ ਉਸ ਤੋਂ ਬਾਅਦ। ਅਤੇ ਲਓ ਜੀ, ਇੱਧਰ ਚੈੱਕ ਕਰੋ ਤੁਸੀਂ ਬਾਹਰ ਦਾ ਵਿਊ ਸਵੇਰ ਦਾ, ਦੇਖੋ ਕਿੰਨਾ ਸ਼ਾਂਤੀ ਦਾ ਮਾਹੌਲ ਬਣਿਆ ਆ ਬਾਹਰ। ਲਓ ਜੀ, ਇੱਧਰ ਚਾਹ ਆਪਣੀ ਹੋ ਗਈ ਰੈਡੀ। ਇੱਧਰ ਦੇਖੋ ਬੋਇਲ ਹੋ ਰਹੀ ਆ, ਚੰਗੀ ਤਰ੍ਹਾਂ ਬੋਇਲ ਕਰ ਲਈ ਆਪਾਂ ਨੇ ਚਾਹ। ਫੇਰ ਹੀ ਸਵਾਦ ਬਣਦੀ ਆ ਜੇ ਚਾਹ ਚੰਗੀ ਤਰ੍ਹਾਂ ਉਬਲੀ ਹੋਈ ਹੋਵੇ ਨਾ। ਪਹਿਲਾਂ ਨਹੀਂ ਸੀ ਮੇਰੇ ਤੋਂ ਬਣਦੀ, ਹੁਣ ਬਣਨ ਲੱਗੀ ਆ। ਤੇ ਹੁਣ ਆਪਾਂ ਕਰਨ ਲੱਗੇ ਆ ਗੈਸ ਬੰਦ। ਤੇ ਲਓ ਜੀ, ਪਾ ਲਈ ਫਿਰ ਚਾਹ। ਆਜੋ ਜਿਹਨੇ ਪੀਣੀ ਆ, ਕਿਹਦੀ ਕਿਹਦੀ ਫੇਵਰੇਟ ਆ ਚਾਹ, ਦੱਸਿਓ ਮਾੜਾ ਜਿਹਾ। ਆਪਾਂ ਹੈਗੇ ਆ ਦੋ ਜਾਣੇ ਘਰ 'ਚ, ਤੇ ਆਪਾਂ ਪੀਂਦੀ ਆ ਕੱਪ ਦੇ ਵਿੱਚ, ਤੇ ਦੂਜਾ ਜਿਹੜਾ ਆਪਣਾ ਬੰਦਾ ਆ ਉਹ ਪੀਂਦਾ ਗਲਾਸ ਦੇ ਵਿੱਚ, ਸਟੀਲ ਦੇ ਗਲਾਸ ਦੇ ਵਿੱਚ, ਜਿਹਦੇ 'ਚ ਆਪਾਂ ਪੰਜਾਬ ਦੇ ਵਿੱਚ ਚਾਹ ਪੀਂਦੇ ਆ। ਲਓ ਜੀ, ਹੋ ਗਈ ਰੈਡੀ ਚਾਏ, ਰੈਡੀ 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 ਰੈਡੀ। ਚਲੋ ਜੀ, ਮਿਲਦੇ ਆ ਥੋੜੇ ਟਾਈਮ ਤੱਕ। ਪਾਰਸਲ ਫਾਈਨਲੀ ਪਹੁੰਚ ਗਿਆ। ਮੈਂ ਨਾ ਬੈੱਡ ਸ਼ੀਟਸ ਆਰਡਰ ਕੀਤੀਆਂ ਹੋਈਆਂ ਸੀਗੀਆਂ, ਕਾਫੀ ਦਿਨ ਹੋ ਗਏ। ਮੈਂ ਸੋਚਿਆ ਬੈੱਡ ਸ਼ੀਟਸ ਆਈਆਂ ਨੇ, ਤਾਂ ਜਦ ਮੈਂ ਪਾਰਸਲ ਓਪਨ ਕੀਤਾ, ਮੈਨੂੰ ਮੈਨੂੰ ਖੁਦ ਵੀ ਨਹੀਂ ਪਤਾ ਹੁੰਦਾ ਮੈਂ ਕਿਹੜਾ ਆਰਡਰ ਕਰ ਦਿੰਦੀ ਆ। One two three. Shopping ਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹੁਣ ਆਪਾਂ ਕਈ ਵਾਰ ਸੋਚਦੇ ਹਾਂ ਕਿ ਆਪਾਂ Amazon ਤੋਂ ਸ਼ਾਪਿੰਗ ਕਰ ਲਈਏ, ਜਿਹੜੀ ਚੀਜ਼ ਟਿਮੂ 'ਤੇ ਵੀ ਮਿਲਦੀ ਆ, ਸ਼ੀਨ ਐਪ 'ਤੇ ਵੀ ਮਿਲਦੀ ਆ, ਇਹ ਦੋ ਬਹੁਤ ਸਸਤੇ ਐਪ ਨੇਗੇ। ਆਪਾਂ ਪਰ ਸੋਚਦੇ ਹੁੰਦੇ ਹਾਂ ਕਿ ਨਹੀਂ, ਆਪਾਂ Amazon 'ਤੇ ਲੈਂਦੇ ਹਾਂ, ਉੱਥੋਂ ਵਧੀਆ ਮਿਲਦੀ ਆ। ਬਟ ਜਿੱਥੇ ਤੱਕ ਮੇਰਾ ਐਕਸਪੀਰੀਅੰਸ ਆ, ਹੁਣ ਮੈਂ ਬੇਬੀ ਦੀਆਂ ਚੀਜ਼ਾਂ ਵੀ ਮੰਗਾਉਣੀਆਂ, ਆਪਣੇ ਲਈ ਵੀ ਮੰਗਾਉਣੀ ਆ, ਘਰ ਦੇ ਲਈ ਵੀ ਮੰਗਾਉਣੀ ਆ, ਤਾਂ ਮੈਂ ਦੇਖਿਆ ਜਿਹੜੀਆਂ ਚੀਜ਼ਾਂ ਟਿਮੂ 'ਤੇ ਹੁੰਦੀਆਂ ਆ, ਉਹੀ Amazon 'ਤੇ ਹੁੰਦੀਆਂ, ਉਹੀ ਸ਼ੀਨ 'ਤੇ ਹੁੰਦੀਆਂ। ਈਵਨ ਕਿ ਕਈ ਲੋਕੀ ਤਾਂ ਐਵੇਂ ਕਹਿੰਦੇ ਹੁੰਦੇ ਆ ਕਿ ਅਸੀਂ ਨਾ ਟਿਕਟੋਕ ਤੋਂ ਸ਼ਾਪਿੰਗ ਕੀਤੀ ਆ, ਆਹ ਚੀਜ਼ ਟਿਕਟੋਕ ਤੋਂ ਲਈ ਆ, ਆਹ ਚੀਜ਼ ਟਿਕਟੋਕ 'ਤੇ ਲਈ ਆ। ਮੇਰੇ ਵਰਗਾ ਉਹਨੂੰ ਜੇ ਕਹੇ ਆਹ ਚੀਜ਼ ਮੈਂ ਟਿਮੂ ਤੋਂ ਲਈ ਆ, ਅਗਲਾ ਸੋਚਦਾ ਟਿਮੂ ਤੋਂ ਕਿਹੜੀ ਚੀਜ਼ ਆ। ਬਟ ਜਿਹੜੀਆਂ ਟਿਮੂ ਵਾਲੀਆਂ ਆਈਟਮਾਂ ਹੁੰਦੀਆਂ ਨੇ, ਉਹੀ ਟਿਕਟੋਕ 'ਤੇ ਹੁੰਦੀਆਂ ਨੇ।
ਸਾਰਾ ਕੁਝ ਉਹੀ ਹੁੰਦਾ, ਸਾਰਾ ਚਾਈਨਾ ਦਾ ਮਾਲ ਆ। ਬਸ ਅਸੀਂ ਬੇਵਕੂਫ ਬਣੀ ਜਾਂਦੇ ਆ ਵੀ ਉੱਥੇ ਵਧੀਆ ਚੀਜ਼ ਮਿਲਦੀ ਹੈ, ਇੱਥੇ ਘਟੀਆ ਚੀਜ਼ ਮਿਲਦੀ ਹੈ। ਜਿਵੇਂ ਦਾ ਆਪਾਂ ਪ੍ਰਾਈਜ਼ ਲਾਉਂਦੇ ਆ ਨਾ, ਜਿਵੇਂ ਦੇ ਆਪਾਂ ਪੈਸੇ ਲਾਉਂਦੇ ਆ, ਉਵੇਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ ਨੇ ਸ਼ਾਪਿੰਗ ਦੇ ਲਈ। ਆਉਂਦਾ ਤਾਂ ਚਾਈਨਾ ਤੋਂ ਹੀ ਆ ਸਾਰਾ ਸਮਾਨ, ਸਾਰਾ ਸਮਾਨ ਆਉਂਦਾ ਚਾਈਨਾ ਤੋਂ ਆ ਤੇ ਉਹਦੇ ਵਿੱਚ ਅਲੱਗ-ਅਲੱਗ ਟੈਗ ਲੱਗੇ ਜਾਂਦੇ ਨੇ ਵੀ ਆ ਉਹਦਾ ਟੈਗ ਲਾਤਾ, ਉਹਦਾ ਟੈਗ ਲਾਤਾ। ਬਟ ਮੈਂ ਚੀਜ਼ਾਂ ਮੰਗਾ ਕੇ ਦੇਖੀਆਂ ਨੇ, ਜਿਹੜੀ ਚੀਜ਼ ਮੈਨੂੰ ਟਿਮੂ ਦੇ ਉੱਤੋਂ ਚਾਰ ਪੰਜ ਪੌਂਡ ਦੀ ਮਿਲਦੀ ਆ, ਉਹ ਮੈਂ ਜੇ ਐਮਾਜ਼ੋਨ ਤੋਂ ਆਰਡਰ ਕਰਾਂ ਮੈਨੂੰ ਦਸ ਤੋਂ ਪੰਦਰਾਂ ਪੌਂਡ ਦੇ ਵਿੱਚ ਮਿਲਦੀ ਆ। ਸੇਮ ਹੁੰਦਾ, ਮੈਂ ਮੰਗਾ ਕੇ ਵੀ ਦੇਖੀ ਆ, ਕੋਈ ਫਰਕ ਨਹੀਂ ਹੁੰਦਾ। ਬਸ ਸਿਰਫ ਸਾਡੀ ਸੋਚ ਦੇ ਵਿੱਚ ਫਰਕ ਆ। ਮੈਂ ਕਈ ਚੀਜ਼ਾਂ ਆ ਜਿਹੜੀਆਂ ਮੈਂ ਉਹੀ ਆਰਡਰ ਕੀਤੀਆਂ ਨੇ ਟਿਮੂ ਤੋਂ ਤੇ ਉਹੀ ਮੈਂ ਆਰਡਰ ਕਰਕੇ ਦੇਖੀਆਂ ਟਿਕਟੋਕ ਸ਼ਾਪ ਤੋਂ, ਤੇ ਸਿਰਫ ਪ੍ਰਾਈਸ ਡਿਫਰੈਂਸ ਹੁੰਦਾ ਬਸ, ਚੀਜ਼ਾਂ 'ਚ ਕੋਈ ਫਰਕ ਨਹੀਂ ਹੁੰਦਾ। ਇਸ ਕਰਕੇ ਤੁਸੀਂ ਵੀ ਟਿਮੂ ਐਪ ਤੋਂ ਬਹੁਤ ਸਾਰੀ ਸ਼ਾਪਿੰਗ ਕਰ ਸਕਦੇ ਹੋਗੇ। ਹੁਣ ਕਈ ਲੋਕ ਆ ਉਹ ਬਹੁਤ ਸਸਤੀ ਸ਼ਾਪਿੰਗ ਕਰ ਲੈਂਦੇ ਆ, ਫਿਰ ਉਹ ਕਹਿ ਦਿੰਦੇ ਆ ਨਹੀਂ ਇਹ ਐਪ ਨਹੀਂ ਵਧੀਆ, ਕਿਉਂਕਿ ਅਸੀਂ ਇੰਨੀ ਜ਼ਿਆਦਾ ਸਸਤੀ ਕਰ ਲੈਂਦੇ, ਇੱਕ ਪੌਂਡ ਦੀ ਚੀਜ਼, ਫਿਫਟੀ ਪੈਂਸ ਦੀ ਚੀਜ਼, ਦੋ ਪੌਂਡਸ ਦੀ ਚੀਜ਼ ਹੈ ਨਾ, ਅਸੀਂ ਉਹ ਸ਼ਾਪਿੰਗ ਕਰਕੇ ਆਪਾਂ ਕਹਿ ਦਿੰਦੇ ਹਾਂ ਨਹੀਂ ਇਹ ਤਾਂ ਟਿਮੂ ਐਪ ਵਧੀਆ ਨਹੀਂ। ਜੇ ਅਸੀਂ ਉਹੀ ਪੰਜ ਪੌਂਡ ਦੀ ਚੀਜ਼, ਸੱਤ ਪੌਂਡ ਦੀ ਚੀਜ਼, ਦਸ ਦੀ, ਪੰਦਰਾਂ ਦੀ, ਵੀਹ ਦੀ ਅਸੀਂ ਇਸ ਤਰ੍ਹਾਂ ਲਾਈਏ ਤਾਂ ਚੀਜ਼ਾਂ ਵਧੀਆ ਮਿਲ ਜਾਂਦੀਆਂ ਨੇ। ਸ਼ੀਨ ਐਪ ਵੀ ਐਵੇਂ ਹੀ ਹੈ, ਪਰ ਸ਼ੀਨ ਐਪ ਵੀ ਥੋੜ੍ਹਾ ਐਕਸਪੈਂਸਿਵ ਆ ਟਿਮੂ ਐਪ ਤੋਂ। ਮੈਂ ਬਹੁਤ ਸ਼ਾਪਿੰਗ ਕੀਤੀ ਆ ਟਿਮੂ ਐਪ ਤੋਂ। ਹੁਣ ਮੈਂ ਬੇਬੀ ਦੇ ਲਈ ਪ੍ਰਾਈਮ ਮੰਗਾਈ ਆ ਉੱਥੋਂ, ਸਿਰਫ ਮੈਨੂੰ ਜਿਹੜੀ ਮਿਲੀ ਆ ਨਾਈਨਟੀ ਫਾਈਵ ਪਾਉਂਡਸ ਦੀ ਮਿਲੀ ਆ ਮੈਨੂੰ ਟਿਮੂ ਐਪ ਤੋਂ। ਜੇ ਮੈਂ ਉਹੀ ਐਮਾਜ਼ੋਨ 'ਤੇ ਸਰਚ ਕਰਦੀ ਹਾਂ ਤਾਂ ਟੂ ਹੰਡਰਡ, ਟੂ ਹੰਡਰਡ ਫਿਫਟੀ ਦੀ ਆ, ਤੇ ਮੈਂ ਟਿਕਟੋਕ ਸ਼ਾਪ 'ਤੇ ਦੇਖਦੀ ਹਾਂ ਉਹ ਵੀ ਵਨ ਹੰਡਰਡ ਫਿਫਟੀ ਦੀ ਆ, ਤੇ ਹੋਰ ਵੀ ਬਹੁਤ ਸਾਰੇ ਐਪ ਆ। ਬਟ ਬਹੁਤ ਸਾਰੇ ਲੋਕ ਈਬੇ ਤੋਂ ਵੀ ਸ਼ਾਪਿੰਗ ਕਰਦੇ ਆ। ਈਬੇ 'ਤੇ ਸੈਕਿੰਡ ਹੈਂਡ ਚੀਜ਼ਾਂ ਵੀ ਮਿਲ ਜਾਂਦੀਆਂ ਨੇ ਜੇ ਕਿਸੇ ਨੇ ਲੈਣੀਆਂ ਹੋਣ ਤੇ, ਬਟ ਉੱਥੇ ਵੀ ਪ੍ਰਾਈਜ਼ ਈਬੇ 'ਤੇ ਠੀਕ, ਕਈਆਂ ਦੇ ਠੀਕ ਹੁੰਦੇ ਆ, ਕਈਆਂ ਦੇ ਨਹੀਂ ਹੁੰਦੇ, ਅਲੱਗ ਦਾ ਹਰ ਇੱਕ ਦਾ ਆਪਣਾ ਆਪਣਾ ਹਿਸਾਬ ਹੁੰਦਾ। ਬਟ ਮੈਂ ਟਿਮੂ ਐਪ ਤੋਂ ਜਿੱਦਾਂ ਹੁਣ ਬੇਬੀ ਦੇ ਲਈ ਮੈਂ ਉਹ ਕੀ ਹੁੰਦੀ ਆ ਆਪਣੀ ਚਟਾਈ ਜਿਹੀ ਨਹੀਂ, ਆਪਾਂ ਚਟਾਈ ਕਹਿ ਦਿੰਦੇ ਆ ਪੰਜਾਬ ਦੇ ਵਿੱਚ, ਜਿਹੜੀ ਬੈ- ਬੈਠਣ ਵਾਸਤੇ ਹੁੰਦੀ ਹੈ, ਉਹ ਉਹਦੇ ਉੱਤੇ ਕਾਰਟੂਨ ਐਂ ਛਾਪੇ ਹੋਏ ਆ, ਉਹ ਮੈਂ ਮੰਗਾਈ ਆ ਟਿਮੂ ਐਪ ਤੋਂ, ਅੱਠ ਪਾਉਂਡ ਦੀ ਆਈ ਆ। ਉਹ ਇੰਨੀ ਜ਼ਿਆਦਾ ਸੋਹਣੀ ਆ, ਇੰਨੀ ਜ਼ਿਆਦਾ ਵਧੀਆ ਆ। ਤੇ ਬੇ- ਬੇਬੀ ਦਾ ਵੋਕਰ ਮੈਂ ਉੱਥੋਂ ਮੰਗਾਇਆ, ਇਹ ਵੀ ਬਹੁਤ ਸੋਹਣਾ ਮੈਨੂੰ ਉੱਥੇ ਲੱਗਾ, ਟਿਮੂ ਐਪ ਤੋਂ ਮੈਂ ਮੰਗਾਇਆ, ਥਰਟੀ ਫਾਈਵ ਪਾਉਂਡਸ ਦਾ ਆਇਆ। ਇਸ ਕਰਕੇ ਤੁਸੀਂ ਵੀ ਕਰ ਸਕਦੇ ਹੋ ਟਿਮੂ ਐਪ ਤੋਂ ਸ਼ਾਪਿੰਗ। ਮੇਰੇ ਲਈ ਤਾਂ ਬੈਸਟ ਹੈ, ਮੈਨੂੰ ਤਾਂ ਗੁੱਡ ਲੱਗਦਾ, ਮੈਨੂੰ ਤਾਂ ਨਹੀਂ ਮਾੜਾ ਲੱਗਦਾ। ਬਾਕੀ ਤੁਹਾਨੂੰ ਕਿਹੜਾ ਪਸੰਦ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਛੇ ਵੱਜਣ ਵਾਲੇ ਹੋ ਚੁੱਕੇ ਆ। ਤੂਫਾਨ, ਹਾਂਜੀ ਉੱਠ ਗਏ ਤੁਸੀਂ? ਤੁਸੀਂ ਉੱਠ ਗਏ? Good morning. ਤੂਫਾਨ ਨੂੰ ਚਾਹੇ ਸਵੇਰ ਹੋਵੇ, ਚਾਹੇ ਦੁਪਹਿਰ ਹੋਵੇ, ਚਾਹੇ ਹੋਵੇ ਸ਼ਾਮ, ਜਦੋਂ ਵੀ ਸੁੱਤਾ ਉੱਠਦਾ ਨਾ, ਆਪਾਂ ਕਹਿੰਦਾ ਗੁੱਡ ਮਾਰਨਿੰਗ, ਇਹ ਸਮਾਈਲ ਆ ਜਾਂਦੀ ਫੇਸ ਤੇ।
ਤੂਫਾਨ ਨੇ ਇੰਨਾ ਰੌਲਾ ਪਾਇਆ, ਮੈਨੂੰ ਲੱਗਦਾ ਘੰਟਾ ਹੋ ਗਿਆ। ਨਾ ਦੁੱਧ ਪੀਂਦਾ ਆ, ਨਾ ਕੁਛ ਖਾਂਦਾ, ਚੀ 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 ਚੈਂ ਚੈਂ ਕਰਦਾ। ਮੈਂ ਲਿਆ ਕੇ ਇਹਦੇ ਵੋਕਰ ਦੇ ਵਿੱਚ ਬਿਠਾਤਾ, ਹੁਣ ਆਰਾਮ ਨਾਲ ਬਹਿ ਗਿਆ। ਲੈ ਆਰਾਮ ਨਾਲ ਖੇਡਦਾ। ਕਿੰਨਾ ਟਾਈਮ ਹੋਇਆ, ਭੁੱਖ ਲੱਗੀ ਆ, ਪਰ ਪਤਾ ਨਹੀਂ ਕਿਉਂ ਨਹੀਂ ਖਾਂਦਾ। I think ਦੰਦ ਆਉਂਦੇ ਆ ਤਾਂ ਨਹੀਂ ਖਾਂਦਾ। ਆ ਦੇਖੋ, ਲੈ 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 ਲੈ, ਖੇਡਦਾ ਖੇਡਦਾ ਤੂੰ। ਤੂਫਾਨ ਬਣ ਗਿਆ ਸੋਹਣਾ। ਤੇ ਲਓ ਜੀ, ਮਾਮੀ ਨਾਲ ਕਰ ਰਿਹਾ ਗੱਲਾਂ। ਇੱਧਰ ਦੇਖੋ ਕਿੰਨੇ ਧਿਆਨ ਦੇ ਨਾਲ ਸੁਣਦਾ। ਤੈਨੂੰ ਨੀ ਪਤਾ, ਤੈਨੂੰ ਕਿਸੇ ਦੱਸਿਆ ਨਹੀਂ। ਕਿੰਨਾ ਸੀਰੀਅਸ ਹੋ ਕੇ ਗੱਲ ਸੁਣ ਲਿਆ ਮੇਰੀ। ਇਹਦੇ ਫੇਸ ਐਕਸਪ੍ਰੈਸ਼ਨ ਦੱਸਦੇ ਨੇ ਵੀ ਇਹ ਸੀਰੀਅਸ ਹੋ ਗਿਆ। ਹੱਸ ਲੈ ਥੋੜਾ ਜਿਹਾ, ਹਾਂ ਥੋੜਾ ਜਿਹਾ ਦੰਦ ਦਿਖਾ ਦੇ। ਤੈਨੂੰ ਨੀ ਦੱਸਿਆ, ਤੈਨੂੰ ਪਤਾ ਨਹੀਂ, ਤੈਨੂੰ ਦੱਸਿਆ ਨਹੀਂ ਕਿਸੇ ਨੂੰ। ਦੱਸਿਆ ਦੱਸਿਆ ਤੈਨੂੰ। ਚੁਗਲੀਆਂ ਕਰਦੇ ਨੇ ਆਪਾਂ, ਚੁਗਲੀਆਂ। ਇੱਧਰ ਦੇਖੋ, ਇੱਧਰ ਦੇਖੋ।
ਹੈਲੋ ਜੀ, ਕੁਲਚੇ ਛੋਲੇ ਖਾ ਲਓ ਗਾਇਸ।
ਨਾਲੇ ਇਹਨਾਂ ਦਾ ਤੇ ਨਾਲ ਇਹਨਾਂ ਦਾ ਚੈਨਲ ਹੈ ਗਾਇਸ, ਤੇ ਆਪਾਂ ਉਹਦਾ ਲਿੰਕ ਵੀ ਸ਼ੇਅਰ ਕਰਾਂਗੇ, ਤੇ ਜਿਹਦੇ ਵਿੱਚ ਰੈਸਪੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਨਵਜੋਤ ਕੌਰ,
ਮੇਰੀ ਕਟਿੰਗ ਸਕਿੱਲ ਚੈੱਕ ਕਰੋ।
ਆ ਦੇਖੋ ਜੀ, ਕਟਿੰਗ ਸਕਿੱਲ ਕਰ ਲੈਂਦੇ ਆ ਚੈੱਕ। ਆ ਦੇਖੋ, ਵਾਹ ਕੀ ਬਾਤ ਹੈ, ਵਾਹ। ਨਹੀਂ ਐਡਾ ਹਾਂ ਕਰ ਇਹ ਕਰਦੇ ਏਡੀ ਵੱਡੀ ਕਾਹਤੋਂ ਚੱਕੀ ਆ ਤੁਸੀਂ?
ਬਸ ਬਸ ਬਸ। ਇਹ ਵੈਜੀਟੇਬਲਸ, ਇਹ ਵੈਜੀਟੇਬਲ ਕਰਦਾ।
ਬੰਦਾ ਬੰਦਾ ਮਾਰਨਾ। ਤੇ ਇਹਨਾਂ ਦਾ ਚੈਨਲ ਆਪਾਂ ਤੁਹਾਨੂੰ ਦੱਸਾਂਗੇ, ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾਗਾ ਤੇ ਸਪੋਰਟ ਕਰਨੀ ਹੈ ਗਾਇਸ। ਬਹੁਤ ਵਧੀਆ Cooking ਕਰਦੇ ਨੇ, ਜਿਹੜੇ ਮੇਰੇ ਵਰਗੇ ਮਾਤੜ ਨੇ, ਜਿਨ੍ਹਾਂ ਨੂੰ ਮੇਰੇ ਵਰਗੇ ਮਾਤੜਾਂ ਨੂੰ ਘੱਟ Cooking ਕਰਨੀ ਆਉਂਦੀ ਆ, ਠੀਕ ਆ।
ਮਨਜੋਤ ਵਰਗੇ ਤੇ ਜਮਾ ਹੀ ਨਹੀਂ ਆਉਂਦੀ।
ਉਹ ਹਾਂ, ਸਾਡੇ ਕੋਲ ਆਹ ਇੱਕ ਇੱਧਰ ਖੜੀ ਆ ਕੁੜੀ, ਇਹ ਆਹ ਕੁੜੀ ਖੜੀ, ਆਹ ਖੜੀ ਆ ਕੁੜੀ, ਇਹਦਾ ਅਸੀਂ ਮੂੰਹ ਨਹੀਂ ਦਿਖਾ ਸਕਦੇ ਕਿਉਂਕਿ ਕੀ ਕਹਿੰਦੇ ਹੁੰਦੇ ਆ, ਇੱਧਰ ਦਿਖਾਉਣੀ ਥੋੜਾ ਜਿਹਾ। ਇਹ ਸਾਡੀ ਨਵਜੋਤ ਕੌਰ ਦੇ Cooking ਸਕਿੱਲ ਬਹੁਤ ਜ਼ਿਆਦਾ ਤਕੜੇ ਨੇ, ਪਰ ਨਹੀਂ ਅਸੀਂ ਉਹ ਨਹੀਂ ਕਰਨਾ। ਆ ਦੇਖੋ, ਪਰ ਇੱਥੇ ਹਨਾ ਪੰਜਾਬ ਵਾਲੇ ਉਹ ਨਹੀਂ ਮਿਲਦੇ ਹੈਗੇ, ਜਿਹੜੇ ਬ੍ਰੈਡ ਹੁੰਦੇ ਆ ਨਾ ਕੁਲਚੇ ਵਾਲੇ, ਇੱਥੇ ਆ ਬਰਗਰ ਬਨ ਜੇ ਮਿਲਦੇ ਆ।
ਬੰਦ।
ਆਪਾਂ ਚੱਲ ਇਹਦੇ ਨਾਲ ਕੰਮ ਸਾਰ ਲੈਂਦੇ ਆ। ਆਹ ਦੇਖੋ ਜੀ, ਸਾਰਾ ਕੁਝ ਰੈਡੀ ਕੀਤਾ ਆ। ਆਹ ਦੇਖੋ ਤੁਸੀਂ, ਇੱਧਰ ਦੇਖੋ ਤੁਸੀਂ, ਤੇ ਨਵਜੋਤ ਕੌਰ ਜੀ, ਐਨੀਵੇ ਕਿੰਨਾ ਟਾਈਮ ਲੱਗੂਗਾ?
ਜੀ। ਬਸ ਆਪਣਾ ਸਾਰਾ ਕੁਝ ਰੈਡੀ ਆ ਤੇ ਆਪਣੇ ਇਹ ਬਣ ਜਾਣਗੇ ਵਿਦਇਨ ਵੀਹ ਮਿੰਟ, ਵੀਹ ਵੀ ਨਹੀਂ, ਪੰਦਰਾਂ ਮਿੰਟ।
ਵੀਹ ਮਿੰਟ ਚ ਬਣਾ ਕੇ ਸਾਨੂੰ ਖਵਾ ਦੋਗੇ ਜੀ?
ਹਾਂਜੀ, ਵੀ ਪੰਦਰਾਂ ਮਿੰਟਸ ਚ ਬਣ ਜਾਣਗੇ।
ਓਕੇ,
ਤੁਸੀਂ ਇੱਥੇ
ਮਸਾਲੇ ਹੀ ਪਾਉਣੇ ਹੁਣ ਤੁਸੀਂ ਉਹਦੇ ਚ।
ਠੀਕ ਹੈ ਜੀ, ਠੀਕ ਹੈ ਜੀ। ਇਹ ਇੱਧਰ ਬਲੌਗਿੰਗ ਕਰ ਰਹੇ ਨੇ ਨਾ, ਤਾਂ ਕਰਕੇ ਮੈਂ ਆਪਣੀ ਅਲੱਗ।
ਘੋੜੇ ਚੜੇ ਨਹੀਂ, ਕਹਿੰਦੇ ਨਹੀਂ ਹੁੰਦੇ, ਘੋੜੀ ਚੜੇ ਨਹੀਂ ਚੜ੍ਹਦੇ ਤਾਂ ਬਥੇਰੇ ਦੇਖੇ ਆ।
ਹਾਂ,
ਉਹ ਕੰਮ ਆ ਮੇਰਾ।
ਉਹ ਕੰਮ ਸਾਡੀ ਮਨਜੋਤ ਦਾ।
ਹੋ ਗਿਆ ਰੈਡੀ, ਰੈਡੀ ਸਟੇਡੀ ਗੋ। ਤੁਹਾਨੂੰ ਫਿਲਿੰਗ ਜ਼ਿਆਦਾ ਪਸੰਦ ਆ ਕਿ ਘੱਟ?
ਜਿੱਦਾਂ ਮਰਜ਼ੀ, ਮੈਨੂੰ ਕੋਈ ਚੱਕਰ ਨਹੀਂ। ਆ ਦੇਖੋ, ਹੋ ਗਏ ਸਾਡੇ ਕੁਲਚੇ ਰੈਡੀ। ਰੈਸਪੀ ਦੇਖਿਓ ਜਾ ਕੇ, ਬਹੁਤ ਟੇਸਟੀ ਬਣੇ ਆ। ਮੈਂ ਖਾਧਾ ਸੀ ਇੱਕ ਆਲਰੇਡੀ, ਮੈਂ ਦੂਸਰਾ ਖਾਣ ਲੱਗੀ ਆ।
ਹਾਂਜੀ, ਸਾਡੇ ਕੁਲਚੇ ਬਣ ਕੇ ਹੋ ਗਏ ਨੇ ਰੈਡੀ।
ਲਓ ਜੀ, ਹੋ ਗਏ ਰੈਡੀ ਕੁਲਚੇ ਤੇ ਆਪਾਂ ਨੂੰ ਮਿਲਿਆ ਇਹ ਵਾਲਾ ਕੁਲਚਾ। ਇੱਥੇ ਉਹ ਬ੍ਰੈਡ ਨਹੀਂ ਉਦਾਂ ਦੇ ਮਿਲਦੇ ਜਿਵੇਂ ਆਪਣੇ ਪੰਜਾਬ 'ਚ ਮਿਲਦੇ ਆ।
ਇੱਕੋ ਹੀ ਬਾਉਲ ਦੇ ਵਿੱਚ ਸਾਰੀਆਂ ਚੀਜ਼ਾਂ ਪਾਈ ਜਾਂਦੇ ਸੀ।
ਇੱਕ ਤਾਂ ਸਾਡੇ ਘਰੇ ਕਈ ਜਾਣੇ ਕਾਪੀਰਾਈਟ ਮਰਵਾਉਣ ਵਾਲੇ ਹੁੰਦੇ ਆ, ਜਦ ਵੀਡੀਓ ਬਣਾਉਣ ਲੱਗੋ ਨਾ, ਨਾਲ ਦੀ ਨਾਲ ਆਪਣੇ ਫੋਨ ਦੇ ਵਿੱਚ ਮਿਊਜ਼ਿਕ ਲਾ ਦਿੰਦੇ ਆ। ਕੀ ਕਰੀਏ? ਉੱਧਰ ਬੈਠੇ ਆ ਸਾਹਮਣੇ।